ਯੀਸ਼ੂ ਮਸੀਹ ਵਿੱਚ ਮੇਰੇ ਭਰਾਵੋ ਤੇ ਭੈਣੋ ਅਤੇ ਬੱਚਿਓ, ਸਾਰਿਆਂ ਨੂੰ ਜੈ ਯਿਸੂ ਦੀ। ਅੱਜ ਦੀ ਅੰਜੀਲ ਵਿੱਚ ਸਾਡੀ ਆਤਮਾ ਨੂੰ ਇੱਕ ਅਜਿਹੀ ਗੱਲ ਬਾਰੇ ਸੋਚਣ ਲਈ ਮਜ਼ਬੂਤ ਕਰਦੀ ਹੈ ਜੋ ਅਸੀਂ ਕਈ ਵਾਰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਕੀ ਅਸੀਂ ਰੱਬ ਦੇ ਰਾਜ ਲਈ ਤਿਆਰ ਹਾਂ? ਯੀਸ਼ੂ ਯਾਤਰਾ ਕਰ ਰਹੇ ਸਨ, ਇੱਕ ਪਿੰਡ ਤੋਂ ਦੂਜੇ ਪਿੰਡ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ। ਲੋਕ ਉਹਨਾਂ ਕੋਲ ਆ ਰਹੇ ਸਨ, ਉਹਨਾਂ ਦੀ ਗੱਲ ਸੁਣ ਰਹੇ ਸਨ ਤੇ ਸਵਾਲ ਪੁੱਛ ਰਹੇ ਸਨ। ਉੱਥੇ ਇੱਕ ਵਿਅਕਤੀ ਨੇ ਪੁੱਛਿਆ, ਪ੍ਰਭੂ, ਕੀ ਥੋੜ੍ਹੇ ਹੀ ਲੋਕ ਉੱਧਾਰ ਪਾਵਣਗੇ? ਇਹ ਸਵਾਲ ਅੱਜ ਵੀ ਕਈਆਂ ਦੇ ਮਨ ਵਿੱਚ ਆਉਂਦੇ ਹੈ ਕਿ ਸੁਰਗ ਲਈ ਕੋਈ ਚੁਣੇ ਹੋਏ ਹੀ ਹਨ। ਪਰ ਯੀਸ਼ੂ ਸਿੱਧਾ ਉੱਤਰ ਨਹੀਂ ਦਿੰਦੇ। ਉਹ ਕਹਿੰਦੇ ਹਨ, ਤੁਸੀਂ ਕੋਸ਼ਿਸ਼ ਕਰੋ ਕਿ ਤੰਗ ਦਰਵਾਜ਼ੇ ਰਾਹੀਂ ਵੜੋ। ਇਹ ਅਜਿਹਾ ਨਹੀਂ ਕਿ ਉਹ ਦੱਸਦੇ ਹਨ ਕਿ ਕਿੰਨੇ ਲੋਕ ਜਾਂ ਕੌਣ ਅੰਦਰ ਜਾਵੇਗਾ, ਸਗੋਂ ਉਹ ਸਾਨੂੰ ਸਿੱਧਾ ਸੱਦਾ ਦਿੰਦੇ ਹਨ, ਤੁਸੀਂ ਆਪਣੇ ਉੱਤੇ ਧਿਆਨ ਦਿਵੋ। ਤੰਗ ਦਰਵਾਜ਼ਾ, ਇਹ ਦਰਵਾਜ਼ਾ ਕੋਈ ਵਿਸ਼ਵਾਸ ਹਵਾਈ ਅੱਡੇ ਵਾਲਾ ਦਰਵਾਜ਼ਾ ਨਹੀਂ, ਨਾ ਹੀ ਆਰਾਮਦਾਇਕ ਹੈ ਇਹ ਦਰਵਾਜ਼ਾ। ਤੇ ਇਹ ਸਾਨੂੰ ਸੋਚਣ ਲਈ ਮਜ਼ਬੂਤ ਕਰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਕਿੰਨਾ ਰੱਬ ਦੀ ਇੱਛਾ ਅਨੁਸਾਰ ਢਾਲ ਰਹੇ ਹਾਂ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਅਸੀਂ ਤਾਂ ਕਲੀਸਿਆ ਜਾਂਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਪਵਿੱਤਰ ਵਿਅੰਜਨ ਲੈਂਦੇ ਹਾਂ, ਇਹੀ ਕਾਫੀ ਹੈ। ਪਰ ਯੀਸ਼ੂ ਸਪਸ਼ਟ ਕਹਿੰਦੇ ਹਨ ਕਿ ਕੇਵਲ ਜਾਣ ਪਛਾਣ, ਰੀਤ ਰਿਵਾਜ ਜਾਂ ਸਿਰਫ ਵਿਖਾਵਾ ਰੱਬ ਦੇ ਰਾਜ ਦੀ ਗਾਰੰਟੀ ਨਹੀਂ। ਉਹ ਆਖਦੇ ਹਨ ਕਿ ਕਈ ਲੋਕ ਕਹਿਣਗੇ, ਪ੍ਰਭੂ, ਅਸੀਂ ਤੇਰੇ ਨਾਲ ਖਾਂਦਾ ਪੀਂਦਾ ਸੀ, ਤੂੰ ਸਾਡੀਆਂ ਗਲੀਆਂ ਵਿੱਚ ਉਪਦੇਸ਼ ਦਿੰਦਾ। ਪਰ ਯੀਸ਼ੂ ਉਹਨਾਂ ਨੂੰ ਕਹਿੰਦੇ ਹਨ, ਮੈਂ ਤੁਹਾਨੂੰ ਨਹੀਂ ਜਾਣਦਾ। ਇਹ ਵਚਨ ਸਾਡੇ ਹਿਰਦੇ ਨੂੰ ਕੰਧਾ ਦਿੰਦੇ ਹਨ, ਕਿਉਂਕਿ ਇਹ ਸਾਨੂੰ ਸਿੱਧਾ ਪੁੱਛਦੇ ਹਨ ਕਿ ਅਸੀਂ ਯਿਸੂ ਨੂੰ ਸਿਰਫ ਜਾਣਦੇ ਹਾਂ ਜਾਂ ਯਿਸੂ ਵਿੱਚ ਜਿਉਂਦੇ ਹਾਂ। ਕੀ ਅਸੀਂ ਸਿਰਫ ਥੋੜ੍ਹਾ ਬਹੁਤ ਧਾਰਮਿਕ ਜੀਵਨ ਚਲਾ ਰਹੇ ਹਾਂ ਜਾਂ ਅਸੀਂ ਰੋਜ਼ਾਨਾ ਆਪਣੇ ਜੀਵਨ ਵਿੱਚ ਰੱਬ ਦੀ ਇੱਛਾ ਪੂਰੀ ਕਰ ਰਹੇ ਹਾਂ? ਯਿਸੂ ਆਖਿਰ ਵਿੱਚ ਆਖਦੇ ਹਨ, ਕਈ ਆਖਰੀ ਪਹਿਲੇ ਹੋਣਗੇ ਤੇ ਪਹਿਲੇ ਆਖਰੀ। ਇਹ ਰੱਬ ਦੀ ਕਰੁਣਾ ਅਤੇ ਨਿਆਂ ਦੀ ਯਾਦ ਦਿਖਾਉਂਦੀ ਹੈ। ਰੱਬ ਕਿਸੇ ਦੀ ਬਾਹਰੀ ਪਹਿਚਾਣ, ਅਹੁਦੇ ਜਾਂ ਨਾਮ ਨੂੰ ਨਹੀਂ ਵੇਖਦਾ, ਉਹ ਦਿਲ ਵੇਖਦਾ ਹੈ। ਉਹ ਵੇਖਦਾ ਹੈ ਕਿ ਅਸੀਂ ਕਿੰਨੇ ਨਿਮਰ ਹਾਂ, ਕਿੰਨੇ ਖੁਦ ਨੂੰ ਤਿਆਰ ਰੱਖਦੇ ਹਾਂ, ਕਿੰਨੇ ਖੁਦ ਨੂੰ ਤਿਆਰ ਰੱਖਦੇ ਹਾਂ, ਕਿੰਨੇ ਪਿਆਰ ਨਾਲ ਜਿਉਂਦੇ ਹਾਂ। ਸੋ ਪਿਆਰਿਓ, ਅੱਜ ਦਾ ਇਹ ਸੁਨੇਹਾ ਸਾਡੀ ਜ਼ਿੰਦਗੀ ਨੂੰ ਇੱਕ ਵਾਰ ਮੁੜ ਵਿੱਚ ਵਿਚਾਰਨ ਲਈ ਸੱਦਾ ਹੈ। ਕੀ ਮੈਂ ਉਹ ਤੰਗ ਦਰਵਾਜ਼ਾ ਚੁਣ ਰਿਹਾ ਹਾਂ? ਕੀ ਮੈਂ ਰੋਜ਼ਾਨਾ ਆਪਣੀ ਇੱਛਾ ਨੂੰ ਛੱਡ ਕੇ ਰੱਬ ਦੇ ਰਾਹੇ ਤੁਰ ਰਿਹਾ ਹਾਂ? ਅਤੇ ਸਭ ਤੋਂ ਮੁੱਖ ਗੱਲ, ਕਿ ਯਿਸੂ ਮੈਨੂੰ ਜਾਣਦੇ ਹਨ? ਚਲੋ ਅਸੀਂ ਅੱਜ ਇਹ ਪ੍ਰਾਰਥਨਾ ਕਰੀਏ ਕਿ ਰੱਬ ਸਾਨੂੰ ਸੱਚੀ ਨਿਮਰਤਾ, ਤਿਆਰੀ ਅਤੇ ਨਿਰਭਰਤਾ ਦੇਵੇ, ਤਾਂ ਜੋ ਅਸੀਂ ਉਸ ਦੇ ਰਾਜ ਦੇ ਸੱਚੇ ਉਮੀਦਵਾਰ ਬਣ ਸਕੀਏ। ਰੱਬ ਤੁਹਾਨੂੰ ਆਪਣੇ ਰਾਜ ਦੀ ਤਿਆਰੀ ਵਿੱਚ ਅੱਗੇ ਵਧਣ ਲਈ ਆਸ਼ੀਰਵਾਦ ਤੇ ਹੌਸਲਾ ਦੇਵੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਯਿਸੂ।